ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਭਾਈ ਮਤੀ ਦਾਸ ਨਗਰ ਬਠਿੰਡਾ ਵਿਖੇ ਭਾਜਪਾ ਆਗੂ ਪਰਮਪਾਲ ਕੌਰ ਸਿੱਧੂ ਪਹੁੰਚੇ ਨੇ, ਜਿੱਥੇ ਮੁਹੱਲਾ ਨਿਵਾਸੀਆਂ ਦੇ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਇਕੱਠ ਰੱਖਿਆ ਗਿਆ ਸੀ। ਮੁਹੱਲਾ ਨਿਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਮੁਹੱਲਾ ਨਿਵਾਸੀਆਂ ਦੇ ਸਿਰ ਤੇ ਤਲਵਾਰ ਲਟਕ ਰਹੀ ਹੈ, ਜਿਸ ਕਾਰਨ ਕਿ ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੋਈ ਵੀ ਵਿਅਕਤੀ ਸੇਵਾ ਮੁਕਤ ਹੋਣ ਤੋਂ ਬਾਅਦ ਜਦ ਆਪਣੀ ਜ਼ਿੰਦਗੀ ਦੀ ਸਾਰੀ ਪੂੰਜੀ ਲਗਾ ਕੇ ਇਸ ਮੁਹੱਲੇ ਦੇ ਵਿੱਚ ਪਲਾਟ ਲੈ ਕੇ ਮਕਾਨ ਬਣਾਉਣਾ ਸ਼ੁਰੂ ਕਰ ਦਿੰਦਾ, ਤਾਂ ਆਰਮੀ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਉਹਨਾਂ ਦੇ ਮਕਾਨ ਤੇ ਰੋਕ ਲਗਾ ਦਿੱਤੀ ਜਾਂਦੀ ਹੈ। ਹਵਾਲਾ ਇਹ ਦਿੱਤਾ ਜਾਂਦਾ ਹੈ ਕਿ ਛਾਉਣੀ ਨਜ਼ਦੀਕ ਹੈ ਤੇ ਤੁਸੀਂ ਉਸਾਰੀ ਨਹੀਂ ਕਰ ਸਕਦੇ। ਮੁਹੱਲਾ ਨਿਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਸ ਕਾਰਨ ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਾਲ ਹੀ ਮੁਹੱਲਾ ਨਿਵਾਸੀਆਂ ਨੇ ਇਹ ਵੀ ਮੰਗ ਰੱਖੀ ਹੈ ਕਿ ITI ਚੌਂਕ ਦੇ ਵਿੱਚ ਕਾਫੀ ਸੜਕਾਂ ਨੂੰ ਜੋੜ ਦਿੱਤਾ ਗਿਆ, ਜਿਸ ਕਾਰਨ ਟ੍ਰੈਫਿਕ ਦੀ ਵੱਡੀ ਸਮੱਸਿਆ ਬਣੀ ਰਹਿੰਦੀ ਹੈ ਤੇ ਐਕਸੀਡੈਂਟ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਅਕਸਰ ਹੀ ਐਕਸੀਡੈਂਟ ਹੋ ਜਾਂਦੇ ਨੇ। ਉਹਨਾਂ ਕਿਹਾ ਕਿ ਰੋਡ ਬਾਈਪਾਸ ਤੇ ਉਹ ਸਹੀ ਤਰੀਕੇ ਦੇ ਨਾਲ ਨਹੀਂ ਜੋੜਿਆ ਗਿਆ ਹੈ, ਜਿਸ ਕਾਰਨ ਕਿ ਇਹ ਸਮੱਸਿਆ ਆ ਰਹੀ ਹੈ ਤੇ ਇਹ ਸਾਰੀਆਂ ਮੰਗਾਂ ਉਹਨਾਂ ਨੇ ਭਾਜਪਾ ਆਗੂ ਪਰਮਪਾਲ ਕੌਰ ਸਿੱਧੂ ਦੇ ਅੱਗੇ ਰੱਖੀਆਂ ਨੇ। ਹਾਲਾਂਕਿ ਉਹਨਾਂ ਮੁਹੱਲਾ ਨਿਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਇਹਨਾਂ ਸਾਰਿਆਂ ਹੀ ਮਸਲਿਆਂ ਨੂੰ ਗੰਭੀਰਤਾ ਦੇ ਨਾਲ ਵਾਚਿਆ ਜਾਵੇਗਾ ਤੇ ਜੋ ਗੱਲ ਸਹੀ ਹੋਵੇਗੀ ਉਸ ਦਾ ਹੱਲ ਵੀ ਹੋਵੇਗਾ। ਤੇ ਉੱਥੇ ਹੀ ਕੇਂਦਰ ਸਰਕਾਰ ਤੇ ਗਵਰਨਰ ਪੰਜਾਬ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੇ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਇਸ ਦਾ ਹੱਲ ਕਰਨ ਦਾ ਭਰੋਸਾ ਦਿੱਤਾ।
ਅੱਜ ਸਾਡੇ ਕੋਲੇ ਗੁਰਪ੍ਰੀਤ ਸਿੰਘ ਜੀ ਮਲੂਕਾ ਸਾਹਿਬ ਔਰ ਬੀਬਾ ਪਰਮਪਾਲ ਕੌਰ ਸਿੱਧੂ ਪਹੁੰਚੇ ਨੇ, ਜਿਨ੍ਹਾਂ ਨੇ ਸਾਨੂੰ ਜਿਹੜਾ ਸਾਡਾ ਬਾਈਪਾਸ ਹੈ, ਜਿਹੜਾ ਕਿ ਵਾਪਸ ਬਠਿੰਡੇ ਦੇ ਵਿੱਚ ITI ਦੇ ਵਿੱਚ ਮੋੜ ਦਿੱਤਾ ਗਿਆ, ਬਹੁਤ ਹੀ ਖਤਰਨਾਕ ਹੈਗਾ। ਇੱਥੇ 11-12 ਸੜਕਾਂ ਇਕੱਠੀਆਂ ਹੁੰਦੀਆਂ ਨੇ ਜਦੋਂ ਪੁਲ ਥੱਲੇ ਉਤਰਦੇ ਆ। ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਜਿਹੜਾ ਬਾਈਪਾਸ ਦਾ ਵੀ ਅਸੀਂ ਕੋਸ਼ਿਸ਼ ਕਰਾਂਗੇ ਔਰ ਜਿਹੜੀ ਪਿਛਲੇ 50 ਸਾਲਾਂ ਤੋਂ ਸਾਡੇ ਤੇ ਤਲਵਾਰ ਲਟਕ ਰਹੀ ਹੈ ਨਕਸ਼ਿਆਂ ਦੀ ਔਰ ਮਕਾਨ ਬਣਾਉਣ ਦੀ। ਇੱਕ ਕੋਈ ਐਕਸਮੈਨ ਵਿਚਾਰਾ 15, 18, 20 ਲੱਖ ਰੁਪਈਆ 15, 18 ਸਾਲ ਨੌਕਰੀ ਕਰਕੇ ਇੱਥੇ ਗਲਤੀ ਨਾਲ ਲੈ ਲੈਂਦਾ ਹੈ। ਉਹਦੀ ਰਜਿਸਟਰੀ ਵੀ ਹੋ ਜਾਂਦੀ ਹੈ, ਉਹਦਾ ਇੰਤਕਾਲ ਵੀ ਹੋ ਜਾਂਦਾ ਹੈ, ਪਰ ਜਦੋਂ ਉਹ ਨਿਉ ਭਰਨ ਲੱਗ ਜਾਂਦਾ ਹੈ, ਉਸੇ ਟਾਈਮ ਹੀ ਮਤਲਬ ਛਾਉਣੀ ਔਰ ਮਿਊਨਿਸਪਲ ਕਾਰਪੋਰੇਸ਼ਨ ਔਰ ਪੁਲਿਸ ਉਹਨੂੰ ਆ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੀ ਹੈ। ਉਹ ਵਿਚਾਰਾ ਫਿਰ ਸੋਚਦਾ ਰਹਿੰਦਾ, ਯਾਰ ਮੈਂ ਹੁਣ ਕਿੱਥੇ ਜਾਵਾਂ ਤੇ ਕੀ ਕਰਾਂ। ਇਹ ਬਹੁਤ ਵੱਡੀਆਂ ਪ੍ਰੋਬਲਮਾਂ ਨੇ। ਅੱਜ ਸਾਨੂੰ ਭਰੋਸਾ ਦਵਾਇਆ ਇਹਨਾਂ ਨੇ ਤੇ ਵੀ ਅਸੀਂ ਰਾਜਨਾਥ ਸਾਹਿਬ ਨਾਲ ਗੱਲ ਕਰਾਂਗੇ। ਜਿਹੜਾ 1903 ਦਾ ਕਾਨੂੰਨ ਹੈ, ਉਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਹੈ ਨਹੀਂ ਵੀ ਜਿਹੜਾ ਤੁਹਾਡੀ ਆਊਟਰ ਫੀ ਹੈ, ਉਹਦੇ ਬਾਹਰ ਤੁਸੀਂ ਕੋਈ ਐਦਾਂ ਦੀ ਰੋਕਥਾਮ ਕਰ ਸਕੋ। ਜੇ ਤੁਸੀਂ ਉਹਨੂੰ ਰੋਕਣਾ ਹੈ ਤਾਂ ਉਹਦਾ ਕੋਈ ਮੁਆਵਜ਼ਾ ਮਿਲਣਾ ਚਾਹੀਦਾ ਹਰ 6 ਮਹੀਨਿਆਂ ਬਾਅਦ ਜਾਂ ਸਾਲ ਬਾਅਦ, ਜਿਵੇਂ ਕਿ ਡਿਫੈਂਸ ਦਿੰਦਾ ਵੀ ਹੈਗਾ, ਜਿਵੇਂ ਬਾਰਡਰ ਏਰੀਆ ਜਾਂ ਕਿਤੇ J&K ਦੇ ਵਿੱਚ ਹੈ। ਤੇ ਪਰ ਇੱਥੇ ਨਾ ਤਾਂ ਕਿਸੇ ਨੂੰ ਮੁਆਵਜ਼ਾ ਦਿੱਤਾ ਅਜੇ ਤੱਕ ਤੇ ਨਾ ਹੀ ਬਿਨਾਂ ਕੰਮ ਤੋਂ ਬਿਨਾਂ ਉਤੋਂ ਰੋਕਿਆ ਜਾਂਦਾ ਹੈ। ਇੱਥੇ ਸਾਡੇ ਮਾਨ ਸਾਹਿਬ ਨੇ, ਕਰਨਲ ਸਾਹਿਬ, ਉਹਨਾਂ ਨੇ ਵੀ ਇਹ ਦੱਸਿਆ, ਉਹਨਾਂ ਨੇ ਕਾਨੂੰਨ ਪੜ੍ਹ ਕੇ ਬਿਲਕੁਲ ਦੇਖਿਆ ਤੇ ਇਹਦੇ ਬਿਲਕੁਲ ਨਜਾਇਜ਼ ਹੋ ਰਿਹਾ ਹੈ। ਇਹਦੇ ਵਾਸਤੇ ਸਾਨੂੰ ਬਹੁਤ ਜ਼ਿਆਦਾ ਇਹਨਾਂ ਦਾ ਹੁਣ ਸਾਨੂੰ ਲੱਗਦਾ ਹੈ ਵੀ ਇਹ ਸ਼ਾਇਦ ਹੱਲ ਹੋ ਜਾਊਗਾ, ਪਰ 1-2 ਸਾਲ ਲੱਗ ਸਕਦੇ ਨੇ ਕਿਉਂਕਿ ਇਹ ਕੰਮ ਥੋੜ੍ਹੇ ਜਿਹੇ ਲੰਮੇ ਨੇ।
ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਇਹ ਵੀ ਆਸ ਕਰਦੇ ਹਾਂ, ਅਸੀਂ ਪੂਰੇ ਬਠਿੰਡਾ ਸ਼ਹਿਰ ਇਹਨਾਂ ਦਾ ਧੰਨਵਾਦ ਕਰੂਗਾ, ਕਿਉਂਕਿ ਇਹ ਇਕੱਲਾ ਮਤੀ ਦਾਸ ਦਾ ਨਹੀਂ, ਇਹ ਪੂਰੇ ਬਠਿੰਡੇ ਦਾ ਹੈ, ਕਿਉਂਕਿ ਇੱਥੇ ਤਿੰਨ ਆਇਲ ਡਿਪੂ ਨੇ, ਗੈਸ ਡਿਪੂ ਨੇ ਦੋ। ਉੱਥੋਂ ਕਮ ਸੇ ਕਮ 1000 1500 ਟਰੱਕ ਹੈ ਜਿਹੜਾ ਉਹ ਜਾਂਦਾ ਹੈ, ਜਿਹੜਾ ਕਿ ਬਾਈਪਾਸ ਮਲੋਟ ਜਾਂਦਾ ਹੈ, ਉਹਨਾਂ ਦਾ 10-12 ਲੀਟਰ ਤੇਲ ਐਕਸਟਰਾ ਬਚਦਾ ਹੈ। ਜੇਕਰ ਇਹ ਬਾਈਪਾਸ ਸਿੱਧਾ ਹੋ ਜਾਂਦਾ ਹੈ, ਇਹਦੇ ਵਿੱਚ ਆਰਮੀ ਨੂੰ ਵੀ ਫਾਇਦਾ ਹੈ। ਆਰਮੀ ਦੀ ਕਾਨਵਾਈ ਬਹੁਤ ਲੰਮੀ ਹੁੰਦੀ ਹੈ, ਉਹਨਾਂ ਨੂੰ ਸ਼ਹਿਰ ਦੇ ਵਿੱਚ 2-2 3-3 ਘੰਟੇ ਲੱਗਦੇ ਨੇ ਤੇ ਉਹਨਾਂ ਵਾਸਤੇ ਵੀ ਉਹ 10 ਮਿੰਟਾਂ ਦੇ ਕਾਨਵਾਈ ਇੱਥੋਂ ਨਿਕਲ ਜਾਇਆ ਕਰੇਗੀ। ਇਹ ਵੀ ਆਰਮੀ ਦੇ ਵਾਸਤੇ ਵੀ ਇਹ ਬਹੁਤ ਫਾਇਦੇਮੰਦ ਵਾਲੀ ਚੀਜ਼ ਹੈ। ਅਸੀਂ ਆਰਮੀ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਇਹਦੇ ਉੱਤੇ ਗੌਰ ਕੀਤਾ ਜਾਵੇ। ਬਸ ਧੰਨਵਾਦ, thank you.
ਦੇਖੋ, ਇਹਨਾਂ ਨੇ ਸਾਨੂੰ ਸਮੱਸਿਆ ਦੱਸੀ ਹੈ ਕਿ ਵੀ ਇਸ ਏਰੀਏ ਦੇ ਵਿੱਚ ਕੁਝ ਕੰਸਟਰਕਸ਼ਨ ਤੇ ਰੋਕ ਹੈ, ਜਿਸ ਕਰਕੇ ਇਹਨਾਂ ਨੂੰ ਰਜਿਸਟਰੀਆਂ ਵਗੈਰਾ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ। ਇੱਥੇ ਰੋਡ ਨਿਕਲਣੀ ਸੀ, ਉਹ ਵੀ ਸ਼ਾਇਦ ਪ੍ਰੋਪਰਲੀ ਨਹੀਂ ਨਿਕਲ ਪਾਈ, ਕੋਈ ਅਜਿਹੀਆਂ ਰਿਸਟ੍ਰਿਕਸ਼ਨਸ ਦਾ ਹੀ ਰੈਫਰੈਂਸ ਦਿੱਤਾ ਗਿਆ ਹੈ। ਪਰ ਇਸ ਸਮੱਸਿਆ ਨੂੰ ਡੂੰਘਾਈ ਨਾਲ ਸਮਝਣ ਦੀ ਲੋੜ ਹੈ। ਇਹ ਕਿਸੇ ਡਿਫੈਂਸ ਐਕਟ ਦੀ ਗੱਲ ਕਰਦੇ ਆ। ਹੁਣ ਉਹ ਡਿਫੈਂਸ ਐਕਟ ਦੇ ਵਿੱਚ ਡਾਇਰੈਕਟਲੀ ਤਾਂ ਕੋਈ ਰਿਸਟ੍ਰਿਕਸ਼ਨ ਇਸ ਏਰੀਏ ਤੇ ਲਾਈ ਨਹੀਂ ਹੋਈ, ਪਰ ਫਰਦਰ ਉਸ ਐਕਟ ਦੇ ਅੰਡਰ ਕਿਹਨੇ ਰਿਸਟ੍ਰਿਕਸ਼ਨ ਲਾਈ ਹੈ, ਕਿਵੇਂ ਲੱਗੀ ਹੈ, ਕਿਵੇਂ ਹਟੂਗੀ, ਕਿਸ ਲੈਵਲ ਤੇ ਹੈ, ਥੋੜਾ ਜਿਹਾ ਇਸ ਜਿਹੜਾ ਸਮੱਸਿਆ ਨੂੰ ਡੂੰਘਾਈ ਤੱਕ ਸਮਝਣ ਦੀ ਲੋੜ ਹੈ, ਕਿਉਂਕਿ ਜੇ ਆਪਾਂ ਉਹਦਾ ਹੱਲ ਕਰਨਾ, ਪਹਿਲਾਂ ਉਹਨੂੰ ਸਮਝ ਲਈਏ। ਸੋ ਉਹਦੇ ਲਈ ਅਸੀਂ ਕੱਲ ਨੂੰ ਇੱਕ ਵਾਰ ਦੁਬਾਰਾ ਮੀਟਿੰਗ ਕਰਾਂਗੇ, ਸਮਝ ਲਾਂਗੇ ਕਿ ਕਿਹੜੇ ਲੈਵਲ ਤੇ ਸਮੱਸਿਆ ਹੱਲ ਹੋਣੀ ਹੈ, ਅਕੋਰਡਿੰਗਲੀ ਹੱਲ ਕਰਾਵਾਂਗੇ, ਸਾਫ਼ ਮਨ ਨਾਲ ਹੱਲ ਕਰਾਵਾਂਗੇ, ਸਾਰਾ ਜ਼ੋਰ ਲਾਵਾਂਗੇ, ਇਹ ਇਹਨਾਂ ਨੂੰ ਵਿਸ਼ਵਾਸ ਦਿੱਤਾ ਹੈ।
ਲੋਕਾਂ ਦੀ ਵਜ੍ਹਾ ਕਰਕੇ ਰੁਕੀ ਆ, ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮਸਲਾ ਕਿਵੇਂ ਹੱਲ?
ਦੇਖੋ, ਕਿੰਨਾ ਲੋਕਾਂ ਦੀ ਵਜ੍ਹਾ ਕਰਕੇ ਰੁਕੀ ਹੈ, ਉਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦੀ, ਕਿਉਂਕਿ ਉਹ ਜਿਨ੍ਹਾਂ ਨੇ ਕਿਹਾ ਉਹਨਾਂ ਨੂੰ ਪਤਾ ਹੈ ਕਿ ਕਿਸ ਨੇ ਰੋਕ ਲਾਈ ਹੈ। ਗੱਲ ਉਹ ਨਹੀਂ ਹੈਗੀ, ਗੱਲ ਤਾਂ ਸਿਰਫ ਇਹ ਹੈ ਵੀ ਜੇ ਨਜਾਇਜ਼ ਰੋਕ ਲੱਗੀ ਹੈ, ਉਸ ਨੂੰ ਅਸੀਂ ਹਟਵਾਉਣ ਦੀ ਕੋਸ਼ਿਸ਼ ਕਰਾਂਗੇ। ਗਵਰਨਰ ਸਾਹਿਬ ਨੂੰ ਵੀ ਮਿਲਾਂਗੇ, ਜੇ ਇਹਨਾਂ ਨੇ ਕੋਈ ਪ੍ਰੋਬਲਮ ਕਿਸੇ ਨੇ ਇਹਨਾਂ ਲਈ ਕ੍ਰੀਏਟ ਕੀਤੀ ਹੈ, ਸੋ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।